ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ ਸਟਾਰ ਟੀਵੀ ਤੇ। ਤੁਸੀਂ ਅੱਜ ਇੱਕ ਤੁਹਾਨੂੰ ਚੀਜ਼ ਦਿਖਾਉਣ ਲੱਗੇ ਆ ਅਸੀਂ। ਤੁਸੀਂ ਜੀ, ਮੈਂ ਕਿਰਪਾਲ ਸਿੰਘ ਤੁਹਾਡਾ, ਅੱਜ ਤੁਹਾਨੂੰ ਇੱਕ ਜਿਹੜੀ ਅਸੀਂ ਚੀਜ਼ ਦਿਖਾਉਣ ਲੱਗੇ ਆ, ਜਿਹੜੀ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜੀ ਸਟਾਰ ਟੀਵੀ ਦੀ ਜਿਹੜੀ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਉਹ ਚੀਜ਼ ਹੈ ਜਿਹੜੀ ਕਿ ਹਿਮਾਚਲ ਪ੍ਰਦੇਸ਼ ਦੀ ਇੱਕ ਧਾਮ ਜਿਹੜੀ ਕਹੀ ਜਾਂਦੀ ਆ। ਅੱਜ ਜਿਵੇਂ ਕਿ ਇਹ ਇੱਕ ਜਿਹੜੀ ਇਹਨਾਂ ਦੀ ਕਹਾਂਗੇ ਇਹਨਾਂ ਨੂੰ ਰਸੋਈ ਹੈ ਜਿਹੜੀ ਆ, ਉਹ ਹੈਗੀ ਆ, ਔਰ ਜਿਹੜੀ ਸਬਜ਼ੀਆਂ ਵਗੈਰਾ ਜਿਹੜੀ ਤਿਆਰ ਹੈਗੀਆਂ, ਤੁਸੀਂ ਦੇਖ ਸਕਦੇ ਹੋ, 1, 2, 3, 4, 5, 6, 7, 8, 9, ਔਰ ਨੌ ਚੀਜ਼ਾਂ ਜਿਹੜੀਆਂ ਤਿਆਰ ਕੀਤੀਆਂ ਗਈਆਂ। ਤੇ ਇਹਦੇ 'ਚ ਜਿਹੜੀ ਸਪੈਸ਼ਲਿਸਟ ਜਿਹੜੀ ਗੱਲ ਹੈ, ਉਹਦੇ ਵਿੱਚ ਜਿਹੜੀ ਵੇਸਟੇਜ ਆ, ਉਹ ਬਿਲਕੁਲ ਨਹੀਂ ਛੱਡੀ ਜਾਂਦੀ ਹੈ। ਅਸੀਂ ਹਿਮਾਚਲ ਪ੍ਰਦੇਸ਼ ਹਮੀਰਪੁਰ ਦੇ ਰਸਤੇ ਦੇ ਵਿੱਚ ਅਸੀਂ ਪਹੁੰਚੇ ਆ, ਔਰ ਸਪੈਸ਼ਲ ਜਿਹੜਾ ਇਹਨਾਂ ਦੇ ਜਿਹੜੇ ਖਾਣ ਵਾਲੇ ਆ, ਉਹੀ ਉਹਨਾਂ ਨੂੰ ਜਿਹੜੇ ਖਿਲਾਉਂਦੇ ਆ। ਜਿਵੇਂ ਕਿ ਆਪਾਂ ਹਲਵਾਈ ਦੇ ਨਾਲ ਕਿਸੇ ਨੂੰ ਵੇਟਰਿੰਗ ਕਰ ਲੈਂਦੇ ਜਾਂ ਆਪਾਂ ਕੈਟਰਿੰਗ ਕਰ ਲੈਂਦੇ ਆ, ਬਣਾਉਣ ਵਾਲੇ ਹੋਰ ਹੁੰਦੇ ਤੇ ਖਿਲਾਉਣ ਵਾਲੇ ਹੋਰ, ਲੇਕਿਨ ਜਿਹੜੇ ਇਹਨਾਂ ਦੀ ਜਿਹੜੀ ਬਣਾਉਣ ਵਾਲੇ ਵੀ ਉਹੀ ਆ ਔਰ ਖਿਲਾਉਣ ਵਾਲੇ ਵੀ ਉਹੀ ਆ। ਇਸ ਟਾਈਮ ਤੁਸੀਂ ਦੇਖ ਰਹੇ ਹੋ, ਉਹ ਪੂਰੀ ਧਾਮ ਹੈ, ਤਿਆਰ ਹੋ ਚੁੱਕੀ ਹੈ। ਔਰ ਜਿਹੜੀ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਜੀ ਸਟਾਰ ਟੀਮ ਵੱਲੋਂ ਅਸੀਂ ਉਹੀ ਤੁਹਾਨੂੰ ਝਲਕ ਦਿਖਾ ਰਹੀ ਹੈ, ਜਿਹੜੀ ਤੁਸੀਂ ਹਿਮਾਚਲ ਪ੍ਰਦੇਸ਼ ਦੀਆਂ ਕਾਫੀ ਅਰਸੇ ਜਿਹੜੀ ਪਹਿਲਾਂ ਜਿਹੜੀਆਂ ਧਾਮ ਚੱਲਦੀ ਸੀ, ਉਹ ਅੱਜ ਤੁਹਾਨੂੰ ਅਸੀਂ ਜਿਹੜੇ ਦਰਸ਼ਨ ਜਿਹੜੇ ਕਰਵਾ ਰਹੇ ਨੇ। ਦਿਖਾਵਾਂਗੇ ਜਿਹੜੀਆਂ ਹਿਮਾਚਲ ਪ੍ਰਦੇਸ਼ ਦੀਆਂ ਮਸ਼ਹੂਰ ਜਿਹੜੀ ਧਾਮ ਕਹਿੰਦੇ ਆ, ਅੱਜ ਤੁਹਾਨੂੰ ਦਿਖਾਵਾਂਗੇ ਜੀ। ਹਾਂਜੀ, ਕੀ ਕੀ ਆਈਟਮ ਹੈ ਤੁਹਾਡੇ ਕੋਲ ਜੀ?
ਇਹ ਜੀ ਪਾਲਕ ਬੜੀ ਹੈ।
ਇਹ ਪਾਲਕ ਬੜੀ, ਓਕੇ ਜੀ। ਉਸ ਤੋਂ ਅਗਲੀ ਆਈਟਮ?
ਇਹ ਮਾਂਹ ਦੀ ਦਾਲ।
ਮਾਂਹ ਦੀ ਦਾਲ।
ਹਾਂਜੀ, ਉੜਦ ਦਾਲ।
ਉੜਦ ਦਾਲ, ਠੀਕ ਹੈ ਜੀ।
ਇਹ ਕੜ੍ਹੀ ਪਕੌੜਾ।
ਕੜ੍ਹੀ ਪਕੌੜਾ।
ਲਾ ਕੇ ਦੱਸ ਦਿਆ ਕਰੋ।
ਠੀਕ ਹੈ ਜੀ। ਬਹੁਤ ਮੂੰਗੀ ਦੀ ਦਾਲ, ਕਿਆ ਬਾਤ ਹੈ ਜੀ।
ਇਹ ਮੂੰਗ ਦਾਲ।
ਠੀਕ ਹੈ।
ਨਾਲੇ ਇਹ ਮਟਰ ਪਨੀਰ ਦਾ ਮਧਰਾ।
ਲਓ ਜੀ, ਤੁਸੀਂ ਮਟਰ ਪਨੀਰ ਦੇਖਿਆ ਹੋਵੇਗਾ ਬਹੁਤ, ਲੇਕਿਨ ਜਿਹੜਾ ਇਹ ਮਟਰ ਪਨੀਰ ਹੈ, ਅਲੱਗ ਹੀ ਤਰੀਕੇ ਦੇ ਨਾਲ ਦਿਖਾਈ ਦੇ ਰਿਹਾ ਜੀ।
ਚਨੇ ਦਾਲ।
ਚਨੇ ਦੀ ਦਾਲ, ਕਿਆ ਬਾਤ ਹੈ ਜੀ। ਉਸ ਤੋਂ ਬਾਅਦ?
ਇਹ ਰਾਜਮਾ ਦਾ ਰੈਂਟਾ।
ਰਾਜਮਾ, ਕਿਆ ਬਾਤ ਹੈ ਜੀ, ਰਾਜਮਾ ਵੀ ਬਹੁਤ ਵਧੀਆ ਬਣਾਇਆ ਹੋਇਆ।
ਮਿੱਠਾ ਹੈ।
ਇਹ ਮਿੱਠਾ, ਇਹਨੂੰ ਕੀ ਕਹਿੰਦੇ ਜੀ ਵੈਸੇ ਆਪਾਂ? ਮਿੱਠੂ।
ਬਦਾਣਾ।
ਬਦਾਣਾ।
ਬਦਾਣੇ ਦਾ ਮਿੱਠਾ।
ਮਥਾਣੇ ਦਾ ਮਿੱਠਾ ਜੀ। ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਏ ਇੰਨੀਆਂ ਚੀਜ਼ਾਂ ਦੀਆਂ, ਤੇ ਸਾਡੇ ਨਾਲ ਪੰਡਿਤ ਜੀ ਮੌਜੂਦ ਆ। ਹਾਂਜੀ ਪੰਡਿਤ ਜੀ, ਆਪਣਾ ਜਿਹੜਾ ਤੁਹਾਡਾ ਖਾਣ ਬਣਾਉਣ ਦਾ ਉਹ ਕੀ ਰੇਟ ਹੈ ਜਿਹੜਾ ਜੀ?
ਸਾਡਾ ਰੇਟ ਹੈ ਜੀ ਕੋ 1500 ਰੁਪਏ ਪਰ ਹੈੱਡ ਹੁੰਦਾ ਇਹ ਪਰ ਡੇਲੀ।
ਪਰ ਡੇਲੀ 1500 ਰੁਪਏ ਦੇ ਵਿੱਚ ਕਿੰਨੇ ਬੰਦੇ ਨੂੰ ਖਿਲਾਉਣਾ ਤੁਸੀਂ?
ਬੰਦਿਆਂ ਦਾ ਇਹ ਨਹੀਂ ਹੁੰਦਾ, ਛੋਟੇ ਵੱਡੇ ਫੰਕਸ਼ਨ ਦਾ ਹਿਸਾਬ ਨਹੀਂ ਹੁੰਦਾ। ਅਗਰ ਡੇਲੀ ਇੱਕ ਆਦਮੀ ਦੀ ਲੱਗਣੀ ਤਾਂ ਇੱਕ ਨੇ ਵੀ ਲੈਣਾ।
ਅੱਛਾ ਜੀ।
ਜੇ ਜਿੱਦਾਂ ਦਾ ਫੰਕਸ਼ਨ ਹੁੰਦਾ ਵੱਡਾ, ਉਹਦੇ ਮੁਤਾਬਕ ਬੰਦੇ ਹੁੰਦੇ, ਜਿੱਦਾਂ ਸਾਡੇ ਕੋਲ ਬੰਦੇ ਹੈਗੇ ਆ ਸੱਤ।
ਜੀ।
ਹਾਂ।
ਜੀ।
ਹਾਂਜੀ।
ਤੇ ਕਿੰਨੇ ਕੁ ਸਾਲ ਤੋਂ ਤੁਸੀਂ ਇਹ ਜਿਹੜਾ ਧੰਦੇ ਦੇ ਵਿੱਚ ਲੱਗੇ ਹੋਏ ਆ?
ਅਸੀਂ ਤਾਂ ਸਾਰੀ ਜ਼ਿੰਦਗੀ
ਪੂਰੀ ਜ਼ਿੰਦਗੀ ਲਾਤੀ।
ਪੂਰੀ ਜ਼ਿੰਦਗੀ ਤੁਸੀਂ ਲਾਤੀ ਜੀ। ਠੀਕ ਹੈ। ਅੱਛਾ ਪੰਡਿਤ ਜੀ, ਇੱਕ ਮੈਂ ਹੋਰ ਨਾਲ ਗੱਲ ਕਰਦਾ ਵੀ ਜਿਹੜਾ ਤੁਸੀਂ ਬਣਾਉਣਾ ਵੀ ਤੁਸੀਂ ਆ, ਖਿਲਾਉਣਾ ਵੀ ਤੁਸੀਂ ਆ, ਔਰ ਸਭ ਤੋਂ ਬੜੀ ਆਪਾਂ ਗੱਲ ਦਿਖਾਈਏ ਤੁਹਾਨੂੰ, ਨੰਗੇ ਪੈਰ ਤੋਂ ਤੁਸੀਂ ਬਣਾਉਣਾ, ਨੰਗੇ ਪੈਰ ਹੀ ਖਿਲਾਉਣਾ ਜੀ। ਇਹ ਜਿਹੜੀ ਹੈ ਸ਼ੁਰੂ ਤੋਂ ਪਰੰਪਰਾ ਤੁਹਾਡੀ ਚੱਲ ਰਹੀ ਹੈ ਔਰ ਧੋਤੀ ਵੀ ਲੱਗੀ ਹੋਈ ਹੈ, ਤੁਸੀਂ ਦੇਖ ਰਹੇ ਹੋ। ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਅਸੀਂ ਆਏ ਆ, ਉਹ ਕਲਚਰ ਸਾਨੂੰ, ਜਿਵੇਂ ਕਿ ਅਸੀਂ ਬਹੁਤ ਛੋਟੇ ਹੁੰਦੇ ਸੀ, ਅੱਜ ਉਹ ਆਪਣੇ ਮਾਂ-ਬਾਪਾਂ ਦੇ ਨਾਲ ਜਦ ਹਿਮਾਚਲ ਦੇ ਵਿੱਚ ਆਉਂਦੇ ਸੀ ਧਾਮ ਖਾਣ ਵਾਸਤੇ, ਅੱਜ ਵੀ ਉਹੀ ਜਿਹੜਾ ਦ੍ਰਿਸ਼ ਹੈ ਸਾਨੂੰ ਦੇਖਣ ਨੂੰ ਦੁਬਾਰੇ ਮਿਲਿਆ। ਪੰਡਿਤ ਜੀ, ਇਹ ਕਿਹੜੀ ਜਗ੍ਹਾ ਹੈ ਔਰ ਤੁਸੀਂ ਕਿਹੜੀ ਜਗ੍ਹਾ ਤੋਂ ਰਹਿਣ ਵਾਲੇ ਹੋ?
ਅਸੀਂ ਤਾਂ ਪ੍ਰੋਪਰ ਹਮੀਰਪੁਰ ਦੇ ਹੈਗੇ।
ਹਮੀਰਪੁਰ ਤੋਂ ਜੀ।
ਥਾਣਾ ਕਲਾਂ ਆ ਗਿਆ ਵੀ ਸਾਡਾ ਹਿਮਾਚਲ ਦਾ ਹੀ ਹੈ ਨਾ ਇਹ।
ਜੀ।
ਥਾਣਾ ਕਲਾਂ ਆਏ ਵੀ ਅੱਜ ਆਏ।
ਇਹ ਊਨੇ ਚ।
ਊਨੇ ਤੋਂ। ਤੇ ਹਮੀਰਪੁਰ ਤੋਂ ਪੰਡਿਤ ਜੀ ਸਪੈਸ਼ਲ ਤੌਰ ਤੋਂ ਪਹੁੰਚੇ ਆ। ਅੱਜ ਤੁਹਾਨੂੰ ਦੁਬਾਰੇ ਫਿਰ ਦਿਖਾ ਦਈਏ। ਅਸੀਂ ਵੱਡੇ ਵੱਡੇ ਰੈਸਟੋਰੈਂਟਾਂ ਵਿੱਚ ਵੀ ਖਾਣਾ ਖਾਧਾ, ਲੇਕਿਨ ਜਿਹੜੀ ਅੱਜ ਰਾਤ ਅਸੀਂ ਜਿਹੜੀ ਇਹ ਧਾਮ ਖਾਧੀ ਆ, ਬਹੁਤ ਹੀ ਆਨੰਦ ਆਇਆ ਉਹਨੂੰ ਛਕਣ ਦੇ ਨਾਲ। ਔਰ ਜਿਹਦੇ ਵਿੱਚ ਬਿਲਕੁਲ ਜਿਹੜਾ ਘੇ ਆ, ਉਹ ਨਾ ਮਾਤਰ ਕਹੀਏ।
ਨਾਂ ਵੀ ਸਾਡਾ ਦੇਵਰਾਜ ਸ਼ਰਮਾ।
ਜੀ, ਦੇਵਰਾਜ ਸ਼ਰਮਾ ਜੀ ਵੱਲੋਂ ਇਹ ਹਮੀਰਪੁਰ ਵੱਲੋਂ ਜਿਹੜਾ ਤਿਆਰ ਕੀਤਾ ਗਿਆ ਸੀ।
ਦਗਨੇੜੀ।
ਦਗਰੇੜੀ ਦੇ।
ਹਮੀਰਪੁਰ ਡਿਸਟ੍ਰਿਕਟ।
ਹਮੀਰਪੁਰ ਡਿਸਟ੍ਰਿਕਟ ਦੇ ਨਾਲ ਜੀ। ਤੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਸਾਰੀਆਂ, ਔਰ ਜਿਹੜੀਆਂ ਕੜ੍ਹੀ ਦੇ ਤੁਸੀਂ ਦੇਖੋ ਰੰਗ ਰੂਪ ਹੀ ਅਲੱਗ ਹੈ ਔਰ ਕਿੰਨਾ ਵਧੀਆ ਜਿਹੜਾ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਬਣਾ ਰਹੇ ਆ ਔਰ ਤਾਂ ਦਿਖਾਏ ਆ ਔਰ ਖਿਲਾਉਂਦੇ ਕਿਵੇਂ ਆ ਤੁਹਾਨੂੰ ਉਹ ਵੀ ਦਿਖਾਵਾਂਗੇ। ਅੱਜ ਦੇਖੋ, ਪਹਿਲਾਂ ਚਾਵਲ ਦੀ ਜਿਹੜੀ ਹੈ ਦਿੱਤੇ ਗਏ, ਉਸ ਤੋਂ ਬਾਅਦ ਜਿਹੜੀ ਹੈ ਇੱਕ ਪਹਿਲੀ ਸਬਜ਼ੀ ਹੈ ਜਿਹੜੀ ਦਿੱਤੀ ਗਈ ਹੈ। ਇੱਕ ਇੱਕ ਚਮਚ ਜਿਹੜਾ ਤੁਹਾਨੂੰ ਦਿੱਤਾ ਜਾਣਾ, ਜਦੋਂ ਕਿ ਇਹ ਚਮਚ ਖਤਮ ਹੋ ਜਾਣਾ, ਉਦੋਂ ਤੱਕ ਹੀ ਜਿਹੜੇ ਚਾਵਲ ਆ ਔਰ ਸਬਜ਼ੀ ਖਤਮ ਹੋ ਜਾਣੀ ਹੈ। ਅਗਲੀ ਆਈਟਮ ਆਏਗੀ ਤਾਂ ਉਦੋਂ ਤੱਕ ਜਿਹੜੀ ਤੁਹਾਡੀ ਵੇਸਟੇਜ ਹੈ ਬਿਲਕੁਲ ਨਹੀਂ ਹੋਵੇਗੀ। ਜਿਹੜੀ ਆ ਉਹ ਵੀ ਆਈ ਹੈ ਹੁਣ, ਤੇ ਉਹਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਹੜੀ ਦਾਲ ਹੈ ਉਹ ਦਿੱਤੀ ਜਾ ਰਹੀ ਹੈ। ਆ ਗਈ ਕੜ੍ਹੀ, ਤੁਸੀਂ ਦੇਖ ਰਹੇ ਹੋ ਇਸ ਟਾਈਮ ਕੜ੍ਹੀ ਹੈ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਔਰ ਖਾਸ ਗੱਲ ਇਹ ਹੈ ਵੀ ਇਹਦੇ ਵਿੱਚ ਜਿਹੜੀ ਵੇਸਟੇਜ ਹੈ ਉਹ ਨਾ ਮਾਤਰ ਹੀ ਆਪਾਂ ਕਹਿ ਸਕਦੇ ਹਾਂ ਵੀ ਜਿੰਨੇ ਬੰਦੇ ਲਾਈਨ ਦੇ ਵਿੱਚ ਲੱਗੇ ਹੋਏ ਆ, ਜਿੰਨੀ ਜਿੰਨੀ ਆਈਟਮ ਉਹਨਾਂ ਨੂੰ ਮਿਲਦੀ ਹੈ, ਉਹ ਜਦੋਂ ਤੱਕ ਦੂਜੀ ਆਈਟਮ ਆਉਣੀ ਹੈ, ਪਹਿਲੀ ਜਿਹੜੀ ਫਿਨਿਸ਼ ਹੋ ਜਾਂਦੀ ਹੈ ਜੀ। ਅਗਲੀ ਆਈਟਮ ਆ ਰਹੀ ਹੈ ਤੇ ਦੇਖੋ ਬਿਲਕੁਲ ਵੇਸਟ ਨਹੀਂ ਛੱਡੀ ਜਾ ਰਹੀ ਹੈ ਔਰ ਚਾਵਲ ਵਗੈਰਾ, ਦਾਲ ਵਗੈਰਾ ਉਹ ਵੀ ਆ ਰਹੀ ਹੈ। ਵੀ ਆ ਗਈ। ਤੇ ਦੇਖੋ ਜੀ ਮਟਰ ਪਨੀਰ, ਆਮ ਅਸੀਂ ਮਟਰ ਪਨੀਰ ਬੜਾ ਖਾਧਾ, ਲੇਕਿਨ ਜਿਹੜੀ ਧਾਮ ਦੇ ਵਿੱਚ ਮਟਰ ਪਨੀਰ ਹੈ, ਬਿਲਕੁਲ ਦੇਖੋ ਨਾ ਮਾਤਰ ਉਹਦੇ ਵਿੱਚ ਘੇ ਮਸਾਲਾ, ਬਹੁਤ ਹੀ ਲਾਈਟ ਔਰ ਖਾਣਾ ਬਹੁਤ ਹੀ ਬਹੁਤ ਕਮਾਲ ਦਾ ਜਿਹੜਾ ਹੈਗਾ ਆਪਾਂ ਨੂੰ ਛਕਣ ਵਾਸਤੇ ਮਿਲਦਾ ਹੈ। ਜੇ ਤੁਹਾਡਾ ਕਦੀ ਵੀ ਹਿਮਾਚਲ ਦਾ ਜਾਂ ਧਾਮ ਖਾਣ ਦਾ ਜਦੋਂ ਵੀ ਤੁਹਾਡਾ ਜੇ ਕਿਤੇ ਟਾਈਮ ਮਿਲਦਾ ਤਾਂ ਉਹ ਖਾ ਕੇ ਹੀ ਆਨੰਦ ਆਇਆ। ਗੱਲ ਕਰੀਏ ਨਾ ਜੀ, ਕਈ ਵਾਰ ਕੀ ਹੁੰਦਾ, ਆਪਾਂ ਜਿੱਦਾਂ ਖਾਣਾ ਜ਼ਿਆਦਾ ਖਾਣਾ ਹੁੰਦਾ ਤਾਂ ਚਾਵਲ ਇੱਕ ਵਾਰ ਮਿਲਦਾ, ਉਸ ਤੋਂ ਬਾਅਦ ਸਬਜ਼ੀਆਂ ਵਗੈਰਾ ਮਿਲਦੀਆਂ, ਉਸ ਤੋਂ ਬਾਅਦ ਵਿੱਚ ਸਬਜ਼ੀ ਤੋਂ ਬਾਅਦ ਫਿਰ ਚਾਵਲ ਤੁਹਾਨੂੰ ਦਿੱਤੇ ਜਾਂਦੇ ਆ ਵੀ ਜਿੰਨੀ ਜਿੰਨੀ ਇੱਛਾ ਤੁਹਾਡੀ ਹੈ ਚਾਵਲ ਹੈ ਉਹ ਤੁਸੀਂ ਲਓ। ਦੇਖੋ ਨੰਗੇ ਪੈਰ ਧੋਤੀ ਲੱਗੀ ਹੋਈ ਹੈ, ਸਿਰ ਤੇ ਪਰਨਾ ਔਰ ਨਵੇਂ ਕੱਪੜੇ ਪਾ ਕੇ ਹੀ ਜਿਹੜੀ ਪਰੰਪਰਾ ਦੇ ਹਿਸਾਬ ਦੇ ਨਾਲ ਜਿਹੜੀ ਧਾਮ ਹੈ ਕੀਤੀ ਜਾ ਰਹੀ ਹੈ। ਜਿੰਨੇ ਸੇਵਾਦਾਰ ਇਹਦੇ ਵਿੱਚ ਲੱਗੇ ਹੋਏ ਆ ਔਰ ਤਕਰੀਬਨ ਨੰਗੇ ਪੈਰ ਹੀ ਸੇਵਾ ਦੇ ਵਿੱਚ ਲੱਗੇ ਹੋਏ ਆ, ਜਿਹੜੇ ਦੇ ਨਾਲ ਉਹਨਾਂ ਦੀ ਜਿਹੜੀ ਹੈ ਤੁਸੀਂ ਦੇਖੋ ਦਾਲ ਹੈ ਜਿਹੜੀ ਹੈ ਉਹ ਵੀ ਆਈਟਮ ਆਈ ਹੈ। ਦਾਲ ਤੋਂ ਬਾਅਦ ਫਿਰ ਆਏ ਜੀ ਰਾਜਮਾ। ਰਾਜਮਾ ਜਿਹੜੇ ਹੈਗੇ ਆ ਉਹ ਵੀ ਬਿਲਕੁਲ ਵਧੀਆ ਤਰੀਕੇ ਦੇ ਨਾਲ ਤਿਆਰ ਕੀਤੇ ਗਏ ਹੈ। ਔਰ ਜਦੋਂ ਵੀ ਹਿਮਾਚਲ ਪੰਜਾਬ ਦੇ ਜਿਹੜੇ ਆਪਾਂ ਇਹ ਦਰਸ਼ਕ ਸਾਡੇ ਜਿਹੜੇ ਜੀ ਸਟਾਰ ਟੀਮ ਵੱਲੋਂ ਅਸੀਂ ਵੀਡੀਓ ਬਣਾਉਣੀ ਹੈ, ਦਿਖਾਵਾਂਗੇ ਉਹਨਾਂ ਨੂੰ। ਤੇ ਉਹਦੇ ਵਿੱਚ ਜਿੰਨੇ ਦਰਸ਼ਕ ਹੈ ਜਾਂ ਤੁਹਾਡੇ ਹਿਮਾਚਲ ਦੇ ਹਮੀਰਪੁਰ ਸਾਈਡ ਦਾ ਜਿਹੜਾ ਜਦੋਂ ਵੀ ਧਾਮ ਖਾਣ ਦਾ ਜੇ ਮਨ ਕਰਦਾ ਹੈ, ਤੇ ਤੁਹਾਨੂੰ ਜਿਹੜਾ ਆਪਾਂ ਹਮੀਰਪੁਰ ਦੇ ਜਿਹੜੇ ਪੰਡਿਤ ਜੀ ਨਾਲ ਵੀ ਗੱਲ ਕਰਾਈ ਹੈ। ਹੁਣ ਜਿਹੜਾ ਲਾਸਟ ਡਿਸ਼ ਹੈ ਜਿਹੜੀ ਹੈ, ਉਹ ਸਵੀਟਸ ਦੀ ਹੈ, ਜਿਹਦੇ ਵਿੱਚ ਕਿ ਜਿਵੇਂ ਕਿ ਜਿਹੜਾ ਬਦਾਣਾ ਹੁੰਦਾ, ਉਹਦੀ ਇੱਕ ਸਬਜ਼ੀ ਤਿਆਰ ਕੀਤੀ ਜਾਂਦੀ ਹੈ, ਇਹਨੂੰ ਮਿੱਠੂ ਕਿਹਾ ਜਾਂਦਾ, ਤੇ ਉਹ ਲਾਸਟ ਵਿੱਚ ਦਿੱਤੀ ਜਾਂਦੀ ਹੈ। ਤੇ ਅਗਲਾ ਜਿਹੜਾ ਰਾਊਂਡ ਹੈ, ਉਹ ਦੁਬਾਰਾ ਸ਼ੁਰੂ ਹੋਏਗਾ ਜਿਹੜੀ ਵੀ ਸਬਜ਼ੀ ਦਾ ਹੈਗਾ। ਅੱਜ ਜਿਹੜੀ ਤੁਸੀਂ ਵੀਡੀਓ ਤੇ ਦੇਖੀ ਹੈ, ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ। ਤੇ ਜਿਹੜੀ ਅਸੀਂ ਵੀਡੀਓ ਦਿਖਾਈ ਸੀ ਇਹ ਵਾਲੀ, ਉਹ ਸਾਰੀ ਥਾਲੀ ਤਿਆਰ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਪੂਰੀ ਰੈਡੀ ਕੀਤੀ ਗਈ ਹੈ। ਇਹ ਜਿਹੜਾ ਅੱਜ ਦੀ ਜਿਹੜੀ ਧਾਮ ਹੈ, ਉਹਦੇ ਵਿੱਚ ਇੰਨਾ ਕੁਛ ਜਿਹੜਾ ਖਾਣ ਨੂੰ ਤੁਹਾਨੂੰ ਮਿਲਦਾ। ਓਕੇ।